ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੈ, ਅੱਜ ਹੈ ਇੱਕ ਜੂਨ ਤੇ ਜਦੋਂ ਜੂਨ ਦੀ ਸ਼ੁਰੂਆਤ ਹੁੰਦੀ ਹੈ ਤਾਂ ਇੱਕ ਜੂਨ ਨੂੰ ਸਾਰਿਆਂ ਦਾ ਧਿਆਨ ਉੱਨੀ ਸੌ ਚੁਰਾਸੀ ਦੇ ਉਸ ਸਮੇਂ ਵੱਲ ਚਲਿਆ ਜਾਂਦਾ ਹੈ, ਜਦੋਂ ਇੱਕ ਜੂਨ ਨੂੰ ਸਾਡੇ ਮੁਕੱਦਸ ਸਥਾਨ ਸ੍ਰੀ ਹਰਿਮੰਦਰ ਸਾਹਿਬ ਤੇ ਟੈਂਕ ਚਾੜ੍ਹੇ ਜਾਂਦੇ ਨੇ ਤੇ ਫੌਜ ਦੇ ਦੁਆਰਾ ਘੇਰਾ ਪਾ ਲਿਆ ਜਾਂਦਾ ਹੈ। ਤੇ ਇੱਕ ਜੂਨ ਨੂੰ ਸਭ ਤੋਂ ਪਹਿਲੀ ਸ਼ਹੀਦੀ ਭਾਈ ਮਹਿੰਗਾ ਸਿੰਘ ਬੱਬਰ ਵੱਲੋਂ ਦਿੱਤੀ ਜਾਂਦੀ ਹੈ। ਤੇ ਹੈਰਾਨੀ ਦੀ ਗੱਲ ਇਹ ਆ ਵੀ ਆਪਣੇ ਹੀ ਦੇਸ਼ ਦੇ ਵਿੱਚ ਆਪਣੇ ਹੀ ਦੇਸ਼ ਦੀ ਫੌਜ ਦੁਆਰਾ ਆਪਣੇ ਹੀ ਦੇਸ਼ ਦੇ ਲੋਕਾਂ ਦਾ ਬੇਰਹਿਮੀ ਦੇ ਨਾਲ ਕਤਲੇਆਮ ਕੀਤਾ ਜਾਂਦਾ ਹੈ, ਕਿਉਂਕਿ ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਇਕੱਠੀ ਹੁੰਦੀ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜਿਆਂ ਦੇ ਸੰਬੰਧ ਦੇ ਵਿੱਚ, ਤੇ ਉਸ ਸਮੇਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਜਦੋਂ ਕਿ ਬਹੁਤ ਸਾਰੇ ਮਾਸੂਮ ਬੁੱਢੇ ਬਜ਼ੁਰਗ ਉਸ ਪਵਿੱਤਰ ਸਥਾਨ ਦੇ ਉੱਤੇ ਦਰਸ਼ਨਾਂ ਦੇ ਲਈ ਇਕੱਤਰ ਹੁੰਦੇ ਨੇ, ਪਰ ਉਹਨਾਂ ਨੂੰ ਵੀ ਬਖਸ਼ਿਆ ਤੱਕ ਨਹੀਂ ਜਾਂਦਾ। ਉਹਨਾਂ ਨੂੰ ਵੀ ਉਸ ਅਣਚਿਤਵੇ ਕਹਿਰ ਦਾ ਜੋ ਖਮਿਆਜਾ ਉਹ ਭੁਗਤਣਾ ਪੈਂਦਾ ਹੈ। ਬੱਚਿਆਂ ਨੂੰ ਜ਼ਿੰਦਗੀਆਂ ਗਵਾਉਣੀਆਂ ਪੈਂਦੀਆਂ, ਬੁਢੇਪੇ ਦੇ ਵਿੱਚ ਜ਼ਿੰਦਗੀਆਂ ਜਾਂਦੀਆਂ, ਜਵਾਨਾਂ ਦੀਆਂ ਜ਼ਿੰਦਗੀਆਂ ਜਾਂਦੀਆਂ, ਪਰ ਕਿਸੇ ਵੀ ਤਰ੍ਹਾਂ ਦਾ ਉਹਨਾਂ ਦਾ ਖਿਆਲ ਨਹੀਂ ਰੱਖਿਆ ਜਾਂਦਾ। ਉਹਨਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਕਰਿਆ ਜਾਂਦਾ ਜਿਵੇਂ ਜੰਗ ਦੇ ਸਮੇਂ ਦੇ ਵਿੱਚ ਇੱਕ ਦੇਸ਼ ਦੂਸਰੇ ਦੇਸ਼ ਦੇ ਲੋਕਾਂ ਨਾਲ ਕਰਦਾ ਹੈ। ਇੱਕ ਜੂਨ ਦਾ ਇਹ ਦਿਨ ਸਿੱਖਾਂ ਦੇ ਹਿਰਦਿਆਂ ਦੇ ਵਿੱਚ ਜਾਂ ਸਮੁੱਚੇ ਇਨਸਾਫ ਪਸੰਦ ਲੋਕਾਂ ਦੇ ਵਿੱਚ ਇਸੇ ਤਰ੍ਹਾਂ ਜਾਗਦਾ ਰਹੇਗਾ, ਕਿਉਂਕਿ ਇਹ ਜਿਹੜਾ ਅਣਚਿਤਵਿਆ ਕਹਿਰ ਹੈ, ਇਹ ਕਦੇ ਵੀ ਭੁੱਲਣ ਯੋਗ ਨਹੀਂ। ਕੁਝ ਗੱਲਾਂ ਹੁੰਦੀਆਂ ਸਮਾਂ ਪਾ ਕੇ ਭੁਲਾਈਆਂ ਜਾਂਦੀਆਂ, ਪਰ ਮਨੁੱਖਤਾ ਦਾ ਕੀਤਾ ਹੋਇਆ ਘਾਣ, ਜਿਸ ਦੇ ਵਿੱਚ ਛੋਟੇ-ਛੋਟੇ ਮਾਸੂਮ ਬੱਚਿਆਂ ਤੱਕ ਨੂੰ ਨਹੀਂ ਬਖਸ਼ਿਆ ਗਿਆ, ਦੁੱਧ ਚੁੰਘਦਿਆਂ ਬੱਚਿਆਂ ਤੱਕ ਨੂੰ ਨਹੀਂ ਬਖਸ਼ਿਆ ਗਿਆ, ਉਹਨਾਂ ਬੀਬੀਆਂ ਨੂੰ ਨਹੀਂ ਬਖਸ਼ਿਆ ਗਿਆ ਜਿਨ੍ਹਾਂ ਦੇ ਪੇਟਾਂ ਦੇ ਵਿੱਚ ਛੋਟੇ-ਛੋਟੇ ਬੱਚੇ ਪਲ ਰਹੇ ਸੀ, ਸਾਡੇ ਬਜ਼ੁਰਗਾਂ ਨੂੰ ਨਹੀਂ ਬਖਸ਼ਿਆ ਗਿਆ, ਸਾਡੇ ਮਾਤਾਵਾਂ ਨੂੰ ਨਹੀਂ ਬਖਸ਼ਿਆ ਗਿਆ, ਸਾਡੀਆਂ ਭੈਣਾਂ ਨੂੰ ਨਹੀਂ ਬਖਸ਼ਿਆ ਗਿਆ। ਜੇਕਰ ਹਥਿਆਰਬੰਦ ਲੋਕਾਂ ਨੂੰ ਫੜਨ ਦੇ ਲਈ ਇਹ ਆਪਰੇਸ਼ਨ ਚਲਾਇਆ ਸੀ ਤਾਂ ਫਿਰ ਆਮ ਲੋਕਾਂ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਗਿਆ? ਇਹਦੇ ਪਿੱਛੇ ਦੀ ਮਨਸਾ ਸ਼ਾਇਦ ਕੋਈ ਹੋਰ ਹੋਣੀ ਹੈ, ਕਿਉਂਕਿ ਗਿਣਤੀ ਦੇ ਹਥਿਆਰਬੰਦ ਬੰਦਿਆਂ ਨੂੰ ਇੱਕ ਦੇਸ਼ ਨੇ ਪਕੜਨਾ ਹੋਵੇ ਤੇ ਫਿਰ ਇੱਕ ਸ਼ਹੀਦੀ ਸਮਾਗਮ ਨੂੰ ਨਿਸ਼ਾਨਾ ਬਣਾਉਣਾ ਹੈ ਤੇ ਉੱਥੇ ਇਕੱਤਰ ਹੋਈ ਸੰਗਤ ਨੂੰ ਕਿਸੇ ਵੀ ਤਰ੍ਹਾਂ ਬਚਾਉਣ ਦੀ ਕੋਸ਼ਿਸ਼ ਨਾ ਕਰਨੀ, ਉਹਨਾਂ ਨੂੰ ਵੀ ਗੋਲੀਆਂ ਤੇ ਗੋਲਿਆਂ ਦੀਆਂ ਬੌਛਾਰਾਂ ਦੇ ਵਿੱਚ ਵਿੱਚੇ ਹੀ ਖਤਮ ਕਰ ਦੇਣਾ, ਇਹ ਸਾਰਾ ਕੁਝ ਦੱਸਦਾ ਹੈ ਵੀ ਸਾਨੂੰ ਉਸ ਸਮਾਂ ਕਿਸ ਤਰ੍ਹਾਂ ਦਾ ਅਹਿਸਾਸ ਕਰਾਇਆ ਗਿਆ, ਸਾਡੇ ਲੋਕਾਂ ਨੂੰ, ਸਾਡੀ ਕੌਮ ਨੂੰ ਕਿਸ ਤਰ੍ਹਾਂ ਕੋਹ ਕੋਹ ਕੇ ਖਤਮ ਕੀਤਾ ਗਿਆ। ਇਹ ਇੱਕ ਜੂਨ ਦਾ ਦਿਨ ਸ਼ੁਰੂ ਹੁੰਦਿਆਂ।